ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤਖਤਾਂ ਦੇ ਉੱਪਰ ਹੋਣਗੇ ਸੁਭੇਤੀਆਂ ਇਸ ਪ੍ਰਕਾਰ ਨੇ ਕਿ ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਗੁਰਦ੍ਰਸ਼ ਸਾਹਿਬ ਦੇ ਅੰਦਰ ਬਹੁਤਾਂ ਦੀ ਕੋਜ ਕੋ ਸੇਵਾਵਾਂ ਦੀ ਲੋੜ ਹੈ ਜਿਵੇਂ ਕਿ ਸੁਖਾ ਸਿੰਘ ਸਾਹਿਬ ਦੇ ਨੇ ਇੱਕ ਰੂਮ ਅਤੇ ਉਸ ਦੇ ਨਾਲ ਦੀ ਨਾਲ ਰੋਮਾਨੀਆਂ ਦੀ ਸਾਂਭ ਸੰਭਾਲ ਦੇ ਵਾਸਤੇ ਇਸ ਤਰ੍ਹਾਂ ਜੋ ਵੀ ਹੋਰ ਲੋੜੀਦਾ ਸਮਾਨ ਹੈ ਉਹਦੇ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਮੂਹ ਜੀ ਸੰਗਤ ਨੂੰ ਨਿਮਰਤਾ ਸਹਿ ਬੇਨਤੀ ਹੈ ਕਿ ਆਪ ਆਪ ਆਪਣੀਆਂ ਕਮਾਈਆਂ ਨੂੰ ਵਰਤ ਕਰਦੇ ਹੋਿਆਂ ਜਿਦ ਤਨ ਕਰਕੇ ਮਨ ਕਰਕੇ ਸੇਵਾ ਕਰਦੇ ਹੋ ਉਦੋਂ ਧਨ ਕਰਕੇ ਵੀ ਸੇਵਾ ਕਰਨ ਦੀ ਕਿਰਪਾਤਾ ਕਰਨੀ ਜੀ ਕਿਉਂਕਿ ਸਤਗੁਰੂ ਸਹਬ ਸੇਗੁਰੂ ਨਾਨਕ ਦੇਵ ਪਾਤਸ਼ਾਹ ਜਿਹੜਾ ਪਾਗਲ ਲੋਕ ਖਵਾ ਫਰਮਾਨ ਸੁਣਦੇ ਹਾਂ ਜੀ ਘਾਲ ਖਾਈ ਕਿਛ ਅਠੋ ਦੇ ਨਾਨਕ ਰਾਤ ਸਾਲਿਸ ਸਿੱਖ ਦੇ ਜੀਵਨ ਦੇ ਅੰਦਰ ਦਸਵਾਤ ਪੇਤਾ ਦੀ ਬਹੁਤ ਵਿਸ਼ਵਾਲ ਕੀਮਤ ਜੋ ਜੋ ਕੁਝ ਵੀ ਲੋੜੀਂਦਾ ਹੈ ਉਸ ਦੇ ਪਿੱਛੇ ਪੈਸਾ ਹੀ ਕੰਮ ਆਉਂਦਾ ਹੈ ਹਾਜ਼ ਇੱਕ ਚੀਜ਼ ਲੋੜੀਂਦੀ ਜਿਹੜੀ ਆਪਾਂ ਸੰਗਤ ਨੂੰ ਮੁਹੱਈਆ ਕਰਾਉਣੀ ਹੈ ਜਾਪੂਰ ਲੋੜਵੰਦ ਜਿਨੇ ਇਲੈਕਟ੍ਰੀਕਲ ਸਮਾਨ ਫਰਨੀਚਰ ਆਦਿਕ ਸਭ ਤੋਂ ਮੇਨ ਵੱਡ ਲੋੜ ਸੋਖਾ ਸੰਕੰਨ ਲਈ ਹੈ ਇਸੋਖਾ ਸੰਵੀ ਗੁਰੂਗ੍ਰੰਥ ਸਾਹਿਬ ਜੀ ਲਈ ਐਮ ਹੋਣਾ ਚਾਹੀਦਾ ਹੈ ਕਿਉਂਕਿ ਜਦੋਂ ਦਾਸ ਨਵਾਂ ਨਵਾਂ ਆਇਆ ਸੀ ਤੇ ਉਹ ਪਰ ਸੋਖਾ ਸੱਜਾ ਕਰਕੇ ਵੇਖੇ ਮਨ ਵਿੱਚ ਥੋੜਾ ਅਫਸੋਸ ਹੋਇਆ ਸੀ ਪਰ ਜਦੋਂ ਪ੍ਰਬੰਧਕ ਜਨਾ ਦੇ ਵੱਲੋਂ ਇਹ ਸੁਨੇਹਾ ਕਿ ਇਹ ਜੀਤਿਆਰੀ ਬਹੁਤਾਂ ਹੀ ਦਿਲਕਸ਼ ਅੰਦਾਜ਼ ਦੇ ਨਾਲ ਹੋਵੇਗੀ ਤਾਂ ਮਨ ਜਿੰਨਾ ਅਫਸੋਸ ਰਿਤ ਸੀਗਾ ਉਹਦੋਂ ਖੁਸ਼ ਹੋ ਗਿਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮਕਾਮ ਰੁਤਬਾ ਸਭ ਤੋਂ ਉੱਚਾ ਹੋਣਾ ਸਹੀ ਦਾ ਸਾਡੇ ਜੀਵਨ ਦੇ ਵਿੱਚ ਸੋ ਇਸ ਕਰਕੇ ਇਹ ਸਾਰੇ ਕਾਰਜ ਆਪ ਸਮੂਹ ਜੰਗਤ ਦੇ ਸਹਿਯੋਗ ਦਾ ਸਦਕਾ ਹੀ ਹੋਣਗੇ ਸੋ ਆਪ ਜੀ ਆਪ ਨੂੰ ਅਫਰਿਲਕਿਤ ਕਮਾਈਆਂ ਤੋਂ ਸਤਿ ਕਰਦੇ ਆ ਹੋਇਆ ਇਹਨਾਂ ਗੁਰਦਵਾਰਾ ਸਾਹਿਬ ਦੇ ਮਹਾਨ ਕਰਤਾਂ ਦੇ ਵਿੱਚ ਵੀ ਮਾਇਆ ਜਿਹੜੀ ਉਹ ਅਰਦਾਸ ਕਰਕੇ ਸੇਵਾ ਕਰਨ ਦਾ ਲਾਹਾ ਲਓ ਜੀ ਸੋ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲੈ ਕੇ ਆਉਣ ਦੇ ਲਈ ਸੰਗਤਾਂ ਸੋਖਾ ਸੰਦੇ ਨਿਰਵਾਨਾ ਹੋਣਗੀਆਂ ਉਸ ਤੋਂ ਉਪਰੰਤ ਪ੍ਰਕਾਸ਼ ਹੋਣ ਤੋਂ ਬਾਅਦ ਵਿੱਚ ਆਖਣ ਜਨਤਾਰਨ ਹੋਣਗੇ ਸੋ ਇਸੇ ਤਰ੍ਹਾਂ ਹੀ ਆਪ ਜੀ ਨੇ ਜਿਵੇਂ ਅੱਜ ਗਿਆਨਤਾਂ ਦੇ ਵਿੱਚ ਦਸੰਬਰ ਨੂੰ ਉਪਸਤਿਤ ਹੋਣ ਦੀ ਆਪ ਜੀ ਨੇ ਬਹੁਤ ਸੋਹਣੀ ਜਿੰਕਸ਼ਾ ਅੰਦਾਜ਼ ਦੇ ਵਿੱਚ ਹਾਜ਼ਰੀ ਭਰਿਆ ਇਹ ਖੁਸ਼ੀ ਦਿੱਤੀ ਹੈ ਉਸੇ ਤਰ੍ਹਾਂ 12 13 ਤੇ 14 ਵਾਲੇ ਦਿਨ ਵੀ ਆਪ ਜੀ ਦੇ ਨਾਲ ਉਹ ਹਾਜ਼ਰ ਹੋ ਕਰਕੇ ਗੁਰੂ ਜੀ ਦੀ ਤਸੀਸ ਨੂੰ ਮੰਗਣਾ ਹੈ ਜੀ स्वर् पूर्ण कतुरन जी का प्रकाश करेंगे जी वाहे गुरु जी साहब फिलहाल है देर सत्य है सतगुरु नाथ के ਰਾਜਾ ਗਾਣੇ ਤੁਨ ਗਾਏ ਦੇਵ ਤੇਰੀ ਸਭ ਹੈ ਜੇਲ ਤੇਰੀ ਸਭ ਹੈ ਸਤੁਨਾਕ ਤੇ ਸਤੁਨਾਕ ਤੇ ਮੈਨੇ ਛਾਣੇ ਕਰੇ ਬੋਲੇ गुर नानक आया गुरू नानक आया गुरू नानक आया गुरू नानक आया सुनी पुकारातार प्रभु सुनी पुकार तार प्रभु सुनी पुकार, पुकार प्रभु सुनी पुकार दातार प्रभु सुनी <स्थियों> पुकार प्रभु सुनी पुकारातार

तास कर चर त रास घर चर त रास घर चर त रास घर चर तास घरु चर त रास घर चरण तोरास घर ਚਰਨਾ ਮਿਰਤੇ ਸਿਖਾ ਪਿਲਾਇਆ ਚਰਨਾ ਮੇਂ ਦਰ ਸਿਖਾ ਪਿਲਾਇਆ ਚਰਨਾ ਮੇਂ ਦਰ ਸਿਖਾ ਪਿਲਾਇਆ ਚਰਨਾ ਮਿਰਤੇ ਸਿਖਾ ਪਿਲਾਇਆ ਚਰਨਾ ਮੇਂ ਸਿਖਾ ਪਿਲਾਇਆ ਚਰਨਾ ਮੇਂ ਦਰ ਸਿਖਾ ਪਿਲਾਇਆ ਚਰਨਾ ਤੇ ਸਿਖਾ ਲਾਇਆ ਚਰਨਾ ਮਿਤਰੇ ਸਿਕਾ ਪਿਲਾਇਆ ਚਰਨਾ ਮਨ ਤਰੁ ਨਿਕਾ ਪਿਲਾਇਆ ਬਾਰ ਬ੍ਰਹਮ ਪੂਰਨ ਬਾਮੇ ਜਾ ਪਰ ਬ੍ਰਹਮ ਪੂਰਨ ਬ੍ਰਹਮ ਬਾਰ ਬ੍ਰਹਮ ਪੂਰਨ ਬ੍ਰਹਮ ਪਾਲ ਦ੍ਰਮ ਪੂਰਨ ਬ੍ਰਹਮ ਪਾਲ ਬ੍ਰਹਮ ਪੂਰਨ ਬ੍ਰਹਮ ਪਾਰ ਬ੍ਰਹਮ ਪੂਰਨ ਬ੍ਰਹਮ ਪਾਰ ਬ੍ਰਹਮ ਪੂਰਨ ਬ੍ਰਹਮ ਬਾਰ ब्राह्मण धन जुग अंदर एक दिखाया कल युग अंदर दिखाया कल जुगर दिखाया कल युग अंदर एक दिखाया कल युग अंदर एक दिखाया राना रंग सरास राना रंग बरासरी राना रंग बराबर ਪਵਨਾ ਜਗ ਮਰਤਾ ਆ ਉਲਟਾ ਖੇਲ ਤੇਰਾ ਮਜ਼ਾ ਦੀ ਉਲਟਾ ਖੇਲ ਤੇਰਾ ਮਜ਼ਾ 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 ਉਲਟਾ ਅੰਦਰ ਤਾ ਪਸੋ ਉਹ ਮੈਂ ਅੰਦਰ ਤਾ ਪਸੋ ਕੋਈ ਨਾ ਕਿਸ ਦੀ ਸਾਰੇ ਜਵਾ ਕਿਸ ਦੀ ਕਰੇ ਜਵਾਬਾ ਕੁਦਰਤ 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 ਕਿਸ ਦੀ ਕਰੇ ਜਵਾਬਾ ਯਾਹਰ ਪੀਰ ਜਗਤ ਗੁਰੂ ਬਾਬਾ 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 पीर जगत पर बाबा झार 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 पीर जगत पर बाबा छापा काव्ये छख बाबा काव्ये छखल पाबा दावे छॾा दाकल पाबा

Yeah, Thank oh, you. Yeah,

ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਤਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੇ ਜੋਤ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾ ਧਿਆਨ ਧੜਕੇ ਗੁਰੂ ਜੀ ਵਾਹਿਗੁਰੂ ਬੰਨਾਂ ਪਿਆਰਿਆਂ ਚੋਂ ਹਸ ਸਭ ਜਾਂ ਜਾਲੀਆਂ ਮੁਕਤਿਆਂ ਹੱਥੀਆਂ ਜੱਪੀਆਂ ਧਰਪੀਆਂ ਜਿਨ੍ਹਾਂ ਤੋਨੋਖਾ ਨਾਮ ਜੱਪਿਆ ਵਾਹਿਗੁਰੂ ਜੀ ਕਾ ਜੀਤ ਲਾਈ ਤੇਗ ਵਾਹੀ ਦੇਕੇ ਅੰਨਿਤ ਕੀਤਾ ਦਿਨਾਂ ਪਿਆਰੀਆਂ ਸਤਿਆਰਿਆਂ ਦੀ ਕਮਾਈ ਲਾ ਕੇ ਆਨ ਧਰ ਕੇ ਬੋਲ ਜੀ ਵਾਹਿਗੁਰੂ ਦਿਨਾਂ ਸਿੰਘਾਂ ਸਿੰਘਣੀਆਂ ਰਤਮਹੀਰ ਸੇ ਸਤਿ ਸਿਥਿ ਬੰਦ ਬੰਕਤਾ ਖੋਪੜੀ ਆ ਲੋਹਾਈਆਂ ਚੱਕਣੀਆਂ ਤੇ ਛੜੇ ਤਾਂ ਮਹਾਰਿਆਂ ਨਾਲ ਚਲਾਈ ਗੁਰਦੁਆਰਿਆਂ ਦੀ ਸੇਵਾ 'ਚ ਕੁਰਬਾਨੀਆਂ ਕੀਤੀਆਂ ਤੁਮ ਨਹੀਂ ਹਾਰਿਆ ਸਿੱਕੇ ਗੇਸਾਂ ਸਰਸਾਂ ਨਾਲ ਦੇ ਭਾਇ ਤਿਨਾ ਦੀ ਕਮਾਈ 라 ਧਿਆਨ ਧਰਿ ਕੇ ਬੋਲ ਜੀ ਸੁਹਾਏ ਗੁਰੂ ਜਨਾ ਕਾ ਕਤਾ ਸੁਬਾਤ ਗੁਰਦੁਆਰਿਆਂ ਦਾ ਧਿਆਨ ਧਰਿ ਕੇ ਬੋਲ ਜੀ ਸੁਹਾਏ ਸ੍ਰੀ ਗੁਰੂ ਸ੍ਰੀ ਬਾਤਖੰਸਾ ਜੀ ਕੀ ਉਸਤਿਲਾਸ ਹੈ ਜੀ ਸ੍ਰੀ ਬਾਤਖੰਸਾ ਜੀ ਕੋ ਵਾਹਿਗੁਰੂ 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 ਚਿਤ ਜਾਵ ਚਿਤਾਂ ਮਨ ਦਾ ਸਦਕਾ ਸਭ ਸੁਖ ਹੋਏ ਜਾਂ ਜਾਂ ਖਾਲਸਾ ਜੀ ਸਾਹਿਬ ਦਾ ਤਾਂ ਤਰੁਚੀ ਅਰਿਆਏ ਦੇਖਦੇ ਫਰਤੇ ਗੁਰਦਕੀ ਪੈਜ ਪੰਜ ਕੀ ਜੀਸ ਸਹਿਬ ਜੀ ਸਹਾਰੀ ਖਾਲਸਾ ਜੀ ਕੇ ਬੋਲ ਬਾਲੇ ਗੁਰੂ ਜੀ ਵਾਹਿਗੁਰੂ ਇਕ ਖੰਸ ਖੀਰਾਂ ਕੇਸਦਾਨ ਰਹਿਦਾਨ ਤਵੇਕਦਾਨ ਵਿਸਾਦਾਨ ਤੁਸਦਾਨ ਨਸਰਗਾਨ ਨਾਸਰ ਗਾਨ ਦਾਸ ਕੀ ਅੰਦਰ ਸਰ ਜੀ ਦੇ ਦਾਰਸ਼ਨਿਸ਼ ਨਾਨ ਚੌਕੀਆਂ ਝੰਡੇ ਉੰਗੇ ਜੋਗੋ ਜੁਗ ਤਲ ਤੁੰਗਾ ਜੈਕਾਰ ਖੱਦ ਸਾਰੇ ਬਲੋ ਜਾਈ ਗੁਰ ਸਿੱਖਾ ਦਾ ਮਨ ਨੀਵਾ ਮਾਤੂ ਚੀ ਪੱਤੇ ਰੱਖੀ ਆਪਵਾਹਿ ਗੁਰਹ ਕਾਲ ਤੁਖੰਤ ਜਾਮੀ ਆਪਣੇ ਪੰਥ ਦੇ ਸਦਾ ਸਹਾਇ ਦਾ ਕਾਜ ਜੀਉ ਸ੍ਰੀ ਦਨਕਨਾਨ ਸਾਹਿਬ ਤੇ ਰੋਜ਼ ਗੁਰਦੁਆਰਿਆਂ ਕੁਰਤਾਂ ਜਿਨਾ ਤੂ ਪੰਥ ਨੂੰ ਵਿਸ਼ੋੜਿਆ ਆਹ ਹੈ ਜਿਨਾ ਦੇ ਗੁਰੂ ਦਰਸ਼ਨ ਦੀ ਦਾਤਿ ਸੇਵਾ ਸੁਮਰ ਦਾ ਜਾਨ ਕਲਸਾ ਦੇ ਨੂੰ ਬਖਸ਼ੋ ਜੇ ਨਿਮਾਨੀਆਂ ਦੇ ਭਾਂ ਨੇ ਤਾਣੀਆਂ ਦੇ ਤਾਂ ਨੇ ਉਟਿਆਂ ਦਿਓ ਚੰਰਸ਼ਤ ਤੱਕ ਤਾਂ ਨਿਮਾਨਕ ਧੰਨ ਧੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਜ ਜੁੰਗਾਰਿਕ ਬਚਨੇ ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜਗ ਬਾਹਿ ਮਿਠਾਇਆ ਸਤ ਗੁਰੂ ਨਾਨਕ ਪ੍ਰਗਟਿਆ ਮਿੱਟੀ ਢੰਗ ਜਗ ਚਾਦਰਨ ਹੋਆ ਜਿਉਂ ਕਰ ਸੂਰਜ ਨਿਕਲੇ ਆਤਾਰੇ ਛਿਪੇ ਅੰਧੇਰ ਕੋ ਲੋਗ ਮਹਾਵਾਕਾ ਅਨੁਸਾਰ ਤਨ ਧਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਨੂੰ ਸਮਰਪਿਤ ਅਤੇ ਗੁਰਦੁਆਰਾ ਗੁਰੂ ਨਾਨਕ ਸੰਤ ਐਸੋਸੀਏਸ਼ਨ THAILAND ਦੇ 10 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਪ੍ਰਬੰਧਕ ਜਨਾ ਦੇ ਵੱਲੋਂ ਅਤੇ ਸੁਮੁੱਚੀ ਸੰਗਤ ਦੇ ਵੱਲੋਂ ਸਤਿਗੁਰੂ ਉਲੀਕੇ ਗਏ ਸਮਾਗਮਾਂ ਦੀ ਅਰੰਭਤਾ ਦੇ ਸੰਬੰਧ ਵਿੱਚ ਪਹਿਲੇ ਦੀਵਾਨ ਦੇ ਅੰਦਰ ਸਤਿਗੁਰੂ ਸਮੂਹ ਜੀ ਸੰਗਤਵਾਂ ਨੂੰ ਸੁਖਮਣੀ ਸਾਹਿਬ ਜੀ ਦੇ ਜਾਪ ਕੀਤੇ ਗਏ ਉਪਰੰਤ ਸੰਤਾਂ ਦੇ ਵੱਲੋਂ ਸ਼ਬਦ ਗਾਇਨ ਕੀਰਤਨ ਹਾਜ਼ਰੀ ਭਰੀ ਗਈ ਸਤਿਗੁਰੂ ਸੋਧ ਜਾਪ ਕੀਰਤਨ ਤਾਂ ਕਥਾ ਵਿਚਾਰ ਦੀ ਅਸੀਸ ਵਰਖਿਸ਼ ਕੀਤੀ ਵਿਅੰਤ ਹੋਮੀਆਂ ਭੁੱਲਾਂ ਦੀ ਖੀਮਾ ਕਰਨੀ ਆ ਗਾਤ ਇਸ ਵੱਤ ਗਵਛੂਸ ਕਰਨੀ ਬੜੀ ਸੁਨਿਪਾਣ ਬਾਰੀ ਅਤੇ ਸ਼ਬਦੀ ਵਿਚਾਰ ਸੰਗਤ ਦੇ ਮਨ ਵਿੱਚ ਵਸਾਉਂਦੀ ਮੇਰ ਕਰਨੀ ਆਈ ਹੋਈ ਸੰਗਤ ਦੇ ਹਾਂ ਜੀ ਤੇਲ ਫੁਰ ਭੇਟਾ ਪ੍ਰਵਾਨ ਕਰਨੀ ਗੁਰ ਸਿੱਖੀ ਜੀਵਨ ਬਖਸ਼ਿਸ਼ ਕਰਨੇ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਸਾਧਗੁਰੂ ਜੋ ਆਪ ਜੀ ਨੇ ਸੰਗਤ ਦੇ ਮਨਾਂ ਦੇ ਵਿੱਚ ਪ੍ਰਬੰਧਕ ਜਨਾਂ ਦੇ ਮਨਾਂ ਵਿੱਚ ਪ੍ਰੇਮ ਭਾਵਨਾ ਉਤਸ਼ਾਹ ਤੋਂ ਸਮਰਪਿਤ ਇਨ ਮਹਾਨ ਸੁਆਗਤ ਉਲੀਕੇ ਨੇ ਸਤਿਗੁਰੂ ਆਪ ਬਿਹਰ ਭਰੀ ਅਸੀਸ ਵਰਕਿਸ਼ ਕਰਕੇ ਸੰਗਤ ਨੂੰ ਲੰਗਾਈ ਵਰਕਿਸ਼ ਕਰਨੇ ਸਤਿਗੁਰੂ ਤੇਨਾ ਸਮਾਧਵਾ ਦੇ ਸੰਬੰਧ ਵਿੱਚ ਸਮੁੱਚੀ ਸੰਗਤ ਦੇ ਵੱਲੋਂ ਤੁਰਕੀ ਬਾਣੀ ਆਹੀ ਤਿੰਨ ਸਗਰੀ ਚਿੰਤ ਮਟਾਈ ਦੇ ਮਹਾ ਅਖੰਡ ਜਾਪ प्रारੰਭ ਹੋ ਰਹੇ ਨੇ ਸਤਿਗੁਰੂ ਆਪ ਦੀ ਕਿਰਪਾ ਕਰਨੀ ਸਮੁੱਚੀ ਸੰਗਤ ਦੇ ਮੇਲ ਭਰੀ ਅਸੀਸ ਬਖਸ਼ਿਸ਼ ਕਰਕੇ ਸੋਧ ਤੇ ਸਪਸ਼ਟ ਪਾਣ ਬਾਣੀ ਦੇ ਜਾਪ ਕਰਵਾ ਲੈਣੀ ਸਤਿਗੁਰੂ ਆਪ ਅੰਗ ਸੰਗ ਸਹਾਈ ਹੋ ਕਰਕੇ ਪਾਣ ਬਾਣੀ ਦੇ ਨਾਲ ਜੁੜਨ ਦੀ ਅਸੀਸ ਸਦਕਸ਼ੀ ਚੜ੍ਹਦੀ ਅੰਗਲਾ ਨਾਲ ਜੀਵਨ ਬਖਸ਼ਿਸ਼ ਕਰਨਾ ਆਪ ਜੀ ਅਖੰਡ ਜਾਪਾਂ ਦੀ ਨਿਰਵਿਗੰਤਾ ਸਹਿਤ ਸਹਪੂਰਨਤਾ ਹੀ ਬਖਸ਼ਣੀ ਆਪਣੀਆਂ ਸਿੱਖਾਂ ਦੇ ਨਾਲ ਇਹ ਬਾਚਣਾ ਸਤਿਗੁਰੂ ਦਿਨਾਂ ਸਮਾਗਮਾਂ ਨੂੰ ਮੁੱਖ ਰੱਖਦਿਆਂ ਸ੍ਰੋਚੀ ਸੰਗਤ ਵੱਲੋਂ ਪ੍ਰਾਪਤ ਸ਼ਾਂਤੀ ਦੇੇਗ ਹਾਜ਼ਰ ਹੈ ਪ੍ਰਮਾਤਮਾ ਤੋਂ ਸੰਗਤ ਵਿੱਚ ਵਰਤਾਉਂਦੀ ਆਗਿਆ ਬਖਸ਼ੋ ਜੋ ਜੀ ਆਪ ਜੀ ਦਾ ਤਿਲਪਰ ਸਾਹਿਬ ਅਗੇ ਸਵਾਪੂਜੀ ਜੀ ਦਾ ਨਾਮ ਵਾਹਿਗੁਰੂ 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 ਜਪ ਸਤਿਗੁਰੂ ਆਪ ਜੀ ਦਾ ਹੱਲ ਕਰਦੇ ਪੇਟਵਾ ਸੁਖਜੀਤ ਸਿੰਘ ਗੁਲਾਟੀ ਪਰਿਵਾਰ ਵੱਲੋਂ ਗੋਤ ਪੁਰਬ ਦੇ ਸਬੰਧ ਵਿੱਚ ਸਤਿਗੁਰੂ ਅਰਦਾਸ ਵਿਤੀ ਕਰਨੀਆਂ ਬਿਹਰਾਮਤਾ ਕਰਨੀਆਂ ਆਪਣੀਆਂ ਸਿਸ